ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਦੀ ਰਾਇਲ ਕਲੈਕਸ਼ਨ ਗੁਰਦਾਸਪੁਰ ਤੇ। ਇਸ ਚੈਨਲ ਤੇ ਵੇਖਦੇ ਹੋ ਤੁਸੀਂ ਲੇਡੀ ਸੂਟਾਂ ਦੀ ਬਹੁਤ ਸਾਰੀ ਵੈਰਾਈਟੀ, ਗਰਮੀਆਂ, ਸਰਦੀਆਂ, ਪਾਰਟੀ ਵੇਅਰ, ਕੈਜੂਅਲ ਸੂਟ ਸਾਰੇ ਹੀ ਤਰ੍ਹਾਂ ਦੇ ਲੈ ਕੇ ਆਉਂਦੇ ਆ। ਅੱਜ ਦੇ ਸੂਟ ਜਿਹੜੇ ਆ ਇੱਕਦਮ ਵਧੀਆ ਕਾਟਨ ਵੇਅਰ ਸੂਟ ਹੋਣਗੇ, ਥੋੜੇ ਵਿੱਚ ਮਿਕਸ ਕੱਪੜਾ ਵੀ ਆਏਗਾ। ਤੁਹਾਨੂੰ ਸਾਰੀਆਂ ਦੀ ਡਿਟੇਲ ਨਾਲ ਨਾਲ ਦੱਸ ਦਵਾਂਗੇ। ਜਿਸ ਤਰ੍ਹਾਂ ਸਭ ਤੋਂ ਪਹਿਲੇ ਸੂਟ ਆਇਆ ਆ, ਇਹ ਟਿਸ਼ੂ ਦੇ ਵਿੱਚ ਸੂਟ ਹੋਏਗਾ, ਸਕਿਨ ਟੋਨ ਤੋਂ ਥੋੜਾ ਡਾਰਕ ਕਲਰ ਆ, ਉੱਪਰ ਗ੍ਰੀਨ ਟੋਨ ਦੇ ਵਿੱਚ ਜਿਹੜੀ ਉਹ ਐਮਬ੍ਰੋਇਡਰੀ ਆਉਂਦੀ ਹੈ, ਨਾਲ ਵਾਈਟ ਕਲਰ ਦੀ ਐਮਬ੍ਰੋਇਡਰੀ ਆਏਗੀ, ਪਲੇਨ ਬਾਟਮ ਆਏਗਾ। ਬਹੁਤ ਹੀ ਪਿਆਰਾ ਇੱਕਦਮ boutiqe style suit ਹੋਏਗਾ। ਇਸ ਤੇ ਟਿਸ਼ੂ ਦੀ ਸ਼ਰਟ ਹੋਏਗੀ ਤੇ ਕਾਟਨ ਦਾ ਹੋਏਗਾ ਇਸ ਦਾ ਬਾਟਮ, ਠੀਕ ਹੈ, ਤੇ ਨਾਲ ਆਏਗਾ ਹਾਫ ਪਿਓਰ ਦਾ ਦੁਪੱਟਾ ਆਏਗਾ ਨਾਲ, ਠੀਕ ਹੈ ਜੀ। ਇਹ ਵਾਲੇ ਸੂਟ ਜਿਹੜੇ ਇੱਕਦਮ ਟ੍ਰੈਂਡਿੰਗ ਦੇ ਵਿੱਚ ਆ, ਤੁਸੀਂ ਇਹਨਾਂ ਨੂੰ ਜਿਹੜਾ ਹੈ ਅਜੇ ਡਿਸਕਾਊਂਟ ਦੇ ਵਿੱਚ ਲੈ ਸਕਦੇ ਹੋ। ਕਲਰ ਬਹੁਤ ਹੀ ਪਿਆਰੇ ਆਉਣਗੇ, ਸਾਰੇ ਹੀ ਸੂਟ ਜਿਹੜੇ ਨੇ ਉਹ ਵੱਖਰੇ ਵੱਖਰੇ ਸਟਾਈਲ ਦੇ ਆਉਣਗੇ ਤੇ ਡਿਫਰੈਂਟ ਇਹਨਾਂ ਦਾ ਸਟਾਈਲ ਹੋਏਗਾ, ਡਿਫਰੈਂਟ ਹੀ ਡਿਜ਼ਾਈਨ ਹੋਏਗਾ। ਅਗਲਾ ਸੂਟ ਆਏਗਾ ਗ੍ਰੀਨ ਕਲਰ ਦੇ ਵਿੱਚ, ਠੀਕ ਹੈ। ਗ੍ਰੀਨ ਦੇ ਉੱਪਰ ਪਰਪਲ ਡਾਰਕ ਵਾਇਲਟ ਸ਼ੇਡ ਤੇ ਐਮਬ੍ਰੋਇਡਰੀ ਹੋਈ ਹੈ, ਇੱਕਦਮ ਬੁਟੀਕ ਸੂਟ ਜਿਹੜਾ ਇਹ ਬਣਾਇਆ ਆ ਤੇ ਇਸ ਦਾ ਜਿਹੜਾ ਆ ਘੇਰੇ ਦੇ ਉੱਪਰ ਜਿਹੜੀ ਹੈਂਗਿੰਗ ਲੈਸ ਲੱਗੀ ਹੋਈ ਆ, ਸਾਰਾ ਹੀ ਜਿਹੜਾ ਡਾਟਸ ਵਾਲਾ ਵੀ ਸੂਟ ਆਏਗਾ ਤੇ ਨਾਲ ਆਏਗੀ ਐਮਬ੍ਰੋਇਡਰੀ ਵੇਲ ਟਾਈਪ ਜਿਹੜੀ ਆ ਉਹ ਉੱਪਰੋਂ ਐਮਬ੍ਰੋਇਡਰੀ ਜਿਹੜੀ ਉਹ ਆਏਗੀ, ਬਹੁਤ ਹੀ ਪਿਆਰੀ। ਸਾਰੇ ਹੀ ਫਲਾਵਰਸ ਜਿਹੜੇ ਨੇ ਉਹ ਫਰੰਟ ਉੱਪਰ ਆਉਣਗੇ, ਨਾਲ ਆਉਣਗੀ ਐਮਬ੍ਰੋਇਡਰੀ ਦੀ ਡਾਟਸ। ਇਹਦੇ ਵਿੱਚ ਜਿਹੜੇ ਆ ਇੱਕੀ ਬਾਈ ਘੇਰਾ ਹੀ ਬਣੇਗਾ। ਇਹ ਜਿਹੜਾ ਸੂਟ ਆ ਗਰਲੀ ਸੂਟ ਜਿਹੜਾ ਉਹ ਬਣਾਇਆ ਹੋਇਆ, ਜਿਹੜੀਆਂ ਭੈਣਾਂ ਆਪਣੀ ਚੋਇਸ ਦੇ ਅਕੋਰਡਿੰਗ ਜਿਹੜਾ ਇਹ ਸੂਟ ਲੈ ਸਕਦੇ ਜੇ। ਗ੍ਰੀਨ ਕਲਰ ਦਾ ਇਹ ਸੂਟ ਹੋਏਗਾ ਤੇ ਨਾਲ ਇਸ ਦੇ ਹਾਫ ਪਿਓਰ ਦਾ ਦੁਪੱਟਾ ਹੋਏਗਾ। ਅਗਲਾ ਆਏਗਾ ਯੈਲੋ ਕਲਰ ਦਾ ਸੂਟ ਹੈ, ਠੀਕ ਹੈ, ਮਤਲਬ ਥੋੜਾ ਲੈਮਨ ਸ਼ੇਡ ਦੇ ਵਿੱਚ ਇਹ ਸੂਟ ਆਏਗਾ। ਕਲਰ ਬਹੁਤ ਸੋਹਣਾ ਹੈ, ਉੱਪਰ ਜਿਹੜੀ ਐਮਬ੍ਰੋਇਡਰੀ ਉਹ ਵੀ ਬਹੁਤ ਹੀ ਪਿਆਰੀ ਮਿੱਡੀ ਮਿੱਡੀ ਐਮਬ੍ਰੋਇਡਰੀ ਹੋਈ ਆ, ਬਾਰਡਰ ਵੀ ਆਉਂਦਾ ਹੈ ਤੇ ਨਾਲ ਇਸ ਤੇ ਜਿਹੜੀ ਆ ਉਹ ਛੋਟੀ ਛੋਟੀ ਬੂਟੀ ਦਾ ਵੀ ਕੰਮ ਆਏਗਾ, ਟਰਾਇੰਗਲ ਟਾਈਪ ਵੀ ਕੰਮ ਆਏਗਾ ਤੇ ਇਸ ਦੇ ਵਿੱਚ ਤੁਹਾਨੂੰ ਐਮਬ੍ਰੋਇਡਰੀ ਬਹੁਤ ਹੀ ਪਿਆਰੀ ਹੈ ਤੇ ਇਸ ਦੇ ਵਿੱਚ ਜਿਹੜਾ ਉਹ ਦੁਪੱਟਾ ਆਏਗਾ ਪਿਓਰ ਦਾ, ਠੀਕ ਹੈ, ਪਿਓਰ ਦਾ ਦੁਪੱਟਾ ਆਏਗਾ। ਸਾਰੇ ਹੀ ਦੁਪੱਟੇ ਦੇ ਵਿੱਚ ਜਿਹੜੀ ਆ ਉਹ ਛੋਟੀ ਛੋਟੀ ਬੂਟੀ ਵੀ ਆਏਗੀ, ਟੂ ਸਾਈਡਡ ਵੇਲ ਆਏਗੀ ਵਿਦ ਗੋਟਾ ਪੱਟੀ, ਠੀਕ ਹੈ, ਗੋਟੇ ਦੀ ਲੇਸ ਆਏਗੀ ਜਿਸ ਤਰ੍ਹਾਂ ਕਿ ਸ਼ਰਟ ਤੇ ਫਰੰਟ ਤੇ ਲੱਗੀ ਹੋਈ ਆ। ਬਹੁਤ ਹੀ ਪਿਆਰਾ ਸੂਟ ਆ, ਇੱਕ ਪੀਸ ਹੀ ਇਸ ਦੇ ਵਿੱਚ ਰਹਿ ਗਿਆ ਸੀ, ਇਸ ਕਰਕੇ ਇਹਨੂੰ ਵੀ ਡਿਸਕਾਊਂਟ ਦੇ ਉੱਪਰ ਲਗਾਇਆ ਹੈ। ਇਹ ਪਿਓਰ ਦਾ ਦੁਪੱਟਾ ਹੋਏਗਾ ਤੇ ਕਲਰ ਬਹੁਤ ਸੋਹਣਾ ਹੈ, ਲੈਮਨ ਸ਼ੇਡ ਹੋਏਗੀ, ਲੈਮਨ ਸ਼ੇਡ ਦਾ ਹੋਏਗਾ ਇਹ ਵਾਲਾ ਸੂਟ, ਠੀਕ ਹੈ। ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਕੋਈ ਵੀ ਸੂਟ ਕਲਰ ਸਾਡੇ ਤੋਂ ਮੰਗਵਾ ਸਕਦੇ ਜੀ, ਠੀਕ ਹੈ। ਇਹ ਥੋੜੇ ਮਿਕਸ ਕਾਟਨ ਦੇ ਵਿੱਚ ਹੋਣਗੇ ਸੂਟ, ਜਿਸ ਤਰ੍ਹਾਂ ਕਿ ਇਹ ਵਾਲਾ ਹੈ ਔਰੇਂਜ ਸ਼ੇਡ ਆ, ਇਸ ਦੇ ਉੱਪਰ ਬਹੁਤ ਹੀ ਪਿਆਰੀ ਸੈਲਫ ਪ੍ਰਿੰਟਿੰਗ ਵੀ ਆਈ ਹੈ, ਅੰਬੀਆਂ ਵਾਲਾ ਜਿਹੜਾ ਵਰਕ ਆਇਆ ਹੈ ਤੇ ਬਾਰਡਰ ਲਾਈਨ ਬਹੁਤ ਸੋਹਣੀ ਬਣੀ ਆ ਤੇ ਇਸ ਦੇ ਵਿੱਚ ਆਏਗਾ ਹਾਫ ਪਿਓਰ ਦਾ ਦੁਪੱਟਾ, ਠੀਕ ਹੈ। ਤੇ ਇਹ ਜਿਹੜਾ ਆ ਸੂਟ ਆ ਇਹ ਹੋਏਗਾ ਮਿਕਸ ਕਾਟਨ ਦੇ ਵਿੱਚ, ਇੱਕਦਮ ਡਿਸਕਾਊਂਟ ਦੇ ਵਿੱਚ ਜਿਹੜੇ ਆ ਉਹ ਸੂਟ ਲੈ ਕੇ ਆਏ ਆ। ਸਿਰਫ ਚਾਰ ਸੌ ਪਚਾਨਵੇਂ ਦਾ ਇਹ ਤੁਹਾਨੂੰ ਸੂਟ ਪਏਗਾ ਵਿਦਆਊਟ ਸ਼ਿਪਿੰਗ, ਠੀਕ ਹੈ। ਸ਼ਿਪਿੰਗ ਤੁਹਾਨੂੰ ਇਹਨਾਂ ਦੀ ਅਲੱਗ ਤੋਂ ਦੇਣੀ ਪਏਗੀ ਕਿਉਂਕਿ ਅਸੀਂ ਵੱਧ ਤੋਂ ਵੱਧ ਡਿਸਕਾਊਂਟ ਲਾਉਣ ਦੀ ਕੋਸ਼ਿਸ਼ ਕੀਤੀ ਆ ਤੇ ਸ਼ਿਪਿੰਗ ਦੇ ਚਾਰਜਿਸ ਜਿਹੜੇ ਨੇ ਉਹ ਅਲੱਗ ਤੋਂ ਰਹਿਣਗੇ।
ਅਗਲਾ ਪਿੰਕ ਕਲਰ ਦਾ ਸੂਟ ਹੈ, ਬਹੁਤ ਹੀ ਸੋਹਣਾ, ਕਾਟਨ ਦੇ ਵਿੱਚ ਇਹ ਸੂਟ ਹੋਏਗਾ। ਉੱਪਰ ਲਾਈਟ ਪਿੰਕ ਕਲਰ ਦੀ ਐਮਬ੍ਰੋਇਡਰੀ ਆਏਗੀ, ਸੈਲਫ ਪ੍ਰਿੰਟਿੰਗ ਬਹੁਤ ਹੀ ਪਿਆਰੀ ਆ, ਸਟੱਫ ਬਹੁਤ ਵਧੀਆ ਇਹ ਵਾਲੇ ਸੂਟ ਦਾ ਤੇ ਨਾਲ ਇਸ ਤਰ੍ਹਾਂ ਆਏਗਾ ਪਿਓਰ ਦਾ ਦੁਪੱਟਾ। ਇੱਕਦਮ ਵਧੀਆ ਸੂਟ ਆ। ਇਹ ਇਹ ਵੀ ਸੂਟ ਦੀ ਰੇਂਜ ਕਾਫੀ ਸੀਗੀ, ਪਰ ਇੱਕ ਹੀ ਪੀਸ ਕਰਕੇ ਅਸੀਂ ਸਾਰੇ ਹੀ ਸੂਟ ਜਿਹੜੇ ਉਹ ਡਿਸਕਾਊਂਟ ਦੇ ਵੀਡੀਓ ਵਿੱਚ ਹੀ ਰੱਖ ਦਿੱਤੇ ਨੇ। ਐਮਬ੍ਰੋਇਡਰੀ ਵਾਲਾ ਦੁਪੱਟਾ ਹੋਏਗਾ, ਬਹੁਤ ਹੀ ਸੋਹਣਾ, ਟੂ ਸਾਈਡਡ ਐਮਬ੍ਰੋਇਡਰੀ ਵੀ ਮਿਲੇਗੀ। Pink colour, dark pink colour ਦਾ ਸੂਟ ਹੋਏਗਾ ਪਿੰਕ। ਤੇ ਤੁਸੀਂ ਸਾਰੇ ਹੀ ਸੂਟ ਜਿਹੜੇ ਉਹ ਧਿਆਨ ਨਾਲ ਦੇਖੀ ਜਾਓ। ਸਾਡੀ ਇੱਕ ਪਹਿਲੀ ਵੀ ਵੀਡੀਓ ਆਈ ਸੀਗੀ ਇਸ ਤਰ੍ਹਾਂ ਹੀ ਕਢਾਈ ਵਾਲੇ ਸੂਟਾਂ ਦੀ ਤੇ ਨਾਲ ਕਢਾਈ ਵਾਲੇ ਦੁਪੱਟਿਆਂ ਦੀ, ਤੁਸੀਂ ਉਹਨਾਂ ਨੂੰ ਬਹੁਤ ਪਿਆਰ ਦਿੱਤਾ। ਚਾਹ ਵਾਲੇ ਕਲਰ ਸੀਗੇ, ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਜਿਹੜਾ ਵਾ ਕੋਈ ਵੀ ਕਲਰ ਸੂਟ ਮੰਗਵਾ ਸਕਦੇ ਹੋ। ਬੁਕਿੰਗ ਦਾ ਨੰਬਰ ਹੋਏਗਾ seven eight one four three five two eight two two। ਇਸ ਨੰਬਰ ਤੇ ਤੁਸੀਂ ਬੁਕਿੰਗ ਕਰ ਲੈਣੀ ਹੈ। ਚਾਰ ਸੌ ਪਚਾਨਵੇਂ ਜਿਹੜਾ ਇਹਨਾਂ ਸਾਰੇ ਹੀ ਸੂਟਾਂ ਦਾ ਰੇਟ ਹੋਏਗਾ। ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਜਿਹੜਾ ਵਾ ਕੋਈ ਵੀ ਸੂਟ ਮੰਗਵਾ ਸਕਦੇ ਜੀ। ਪੇਮੈਂਟ ਦਾ ਮੋਡ ਆਨਲਾਈਨ ਹੋਏਗਾ, ਗੂਗਲ ਪੇ, ਪੇਟੀਐਮ ਜੋ ਵੀ ਤੁਸੀਂ ਯੂਜ਼ ਕਰਦੇ ਹੋ। ਸੀਓਡੀ ਅਵੇਲੇਬਲ ਨਹੀਂ ਹੋਏਗੀ। ਤੁਸੀਂ ਕੋਈ ਵੀ ਸੂਟ ਜਿਹੜਾ ਮੰਗਵਾਉਣਾ ਆ, ਤੁਸੀਂ ਅਵੇਲੇਬਿਲਟੀ ਨੂੰ ਜ਼ਰੂਰ ਚੈੱਕ ਕਰਾ ਲੈਣਾ, ਕਿਉਂਕਿ ਇਸ ਦੇ ਵਿੱਚ ਇੱਕ ਵੀਡੀਓ ਜਿਹੜੀ ਹੈ, ਅਸੀਂ ਜਿਹੜੇ ਸੂਟ ਦਿਖਾਏ ਨੇ ਉਹ ਥੋੜੀ ਪੁਰਾਣੀ ਵੀਡੀਓ ਦੇ ਨੇ। ਅਸੀਂ ਸਾਰੇ ਹੀ ਜਿਹੜੇ ਆ ਇਹ ਮਿਕਸ ਕਾਟਨ ਦੇ ਸੂਟਾਂ ਦੀ ਇੱਕ ਵੀਡੀਓ ਬਣਾਉਣ ਦੀ ਕੋਸ਼ਿਸ਼ ਕੀਤੀ ਹੈ, ਇਸ ਕਰਕੇ ਤੁਸੀਂ ਇਹਨਾਂ ਦੀ ਅਵੇਲੇਬਿਲਟੀ ਜ਼ਰੂਰ ਚੈੱਕ ਕਰਾ ਲੈਣੀ ਹੈ। ਤੇ ਵਿਦ ਇਨ ਅ ਵੀਕ ਅਸੀਂ ਕਹਿ ਤੇ ਦਿੰਨੇ ਆ, ਪਰ ਵਿਦ ਇਨ ਆ ਥ੍ਰੀ ਔਰ ਫੋਰ ਡੇਜ਼ ਦੇ ਵਿੱਚ ਤੁਹਾਨੂੰ ਸੂਟ ਜਿਹੜਾ ਉਹ ਮਿਲ ਜਾਏਗਾ, ਠੀਕ ਹੈ। ਕਲਰ ਬਹੁਤ ਹੀ ਸੋਹਣੇ ਆ, ਗ੍ਰੀਨ ਕਲਰ ਹੋ ਗਿਆ, ਪਰਪਲ ਡਾਰਕ ਕਲਰ ਹੋ ਗਿਆ, ਹਰ ਮਤਲਬ ਹਰ ਇੱਕ ਭੈਣ ਦੀ ਚੋਇਸ ਦਾ ਕਲਰ ਜਿਹੜਾ ਉਹ ਇਸ ਵੀਡੀਓ ਦੇ ਵਿੱਚ ਹੋਏਗਾ। ਇਹ ਇੱਕ ਸਾਡੇ ਸ਼ਾਰਟ ਵੀਡੀਓਜ਼ ਦੇ ਉੱਪਰ ਐਮਬ੍ਰੋਇਡਰੀ ਵਾਲੇ ਸੂਟਸ ਦੀ ਕਾਫੀ ਸੇਲ ਲੱਗੀ ਹੋਈ ਆ। ਪਸ਼ਮੀਨਾ ਦੇ ਵਿੱਚ ਰਾਮਟੈਕਸ ਦੇ ਸੂਟ, ਜਿਸ ਤਰ੍ਹਾਂ ਕਿ ਐਮਬ੍ਰੋਇਡਰੀ ਵਾਲੇ ਸੂਟ ਨੇ, ਤੁਸੀਂ ਉਹਨਾਂ ਵਿੱਚੋਂ ਕੋਈ ਵੀ ਸੂਟ ਡਿਜ਼ਾਈਨ ਜਿਹੜਾ ਉਹ ਪਸੰਦ ਕਰ ਸਕਦੇ ਹੋ। ਕਾਫੀ ਸੇਲ ਦੇ ਵਿੱਚ ਉਹ ਸੂਟ ਆਏ ਨੇ ਸ਼ਾਰਟ ਵੀਡੀਓਜ਼ ਦੇ ਵਿੱਚ, ਤੇ ਅਸੀਂ ਰੋਜ਼ ਜਿਹੜੀਆਂ ਵਾ ਸ਼ਾਰਟ ਵੀਡੀਓਜ਼ ਦੇ ਵਿੱਚ ਆਪਣੇ ਬਣੇ ਜਿਹੜੇ ਐਮਬ੍ਰੋਇਡਰੀ ਵਾਲੇ ਸੂਟ ਨੂੰ ਪਾਇਆ ਕਰਾਂਗੇ, ਤੇ ਤੁਸੀਂ ਉਹਨਾਂ ਤੋਂ ਕੋਈ ਵੀ ਸੂਟ ਜਿਹੜਾ ਚੋਇਸ ਕਰ ਸਕਦੇ ਹੋ। ਕਾਫੀ ਡਿਸਕਾਊਂਟ ਦੇ ਵਿੱਚ ਰਾਮਟੈਕਸ ਪਸ਼ਮੀਨਾ ਦੇ ਸੂਟ ਆਉਣਗੇ ਤੇ ਰੂਬੀ ਮਿਲ ਦੇ ਜਿਹੜੇ ਕਾਟਨ ਵੀਅਰ ਸੂਟ ਆਉਣਗੇ। ਬਹੁਤ ਹੀ ਪਿਆਰੀ ਜੀ ਕਲੈਕਸ਼ਨ ਹੈ, ਤੁਸੀਂ ਉਹ ਵੀ ਜ਼ਰੂਰ ਵਿਜ਼ਿਟ ਕਰਨਾ, ਠੀਕ ਹੈ ਜੀ। ਚੈਨਲ ਨੂੰ ਕਰੋ ਸਬਸਕ੍ਰਾਈਬ, ਵੀਡੀਓਜ਼ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।